ਅੱਜ ਜਿਹੜਾ ਤੜਕਸਾਰ ਹਾਦਸਾ ਵਾਪਰਿਆ ਮੋਹਣਕੇ ਪਿੰਡ ਦੇ ਵਿੱਚ, ਜਿਹੜੀ ਕਿ ਬੜੀ ਮੰਦਭਾਗਾ ਜਿਹੜਾ ਹਾਦਸਾ ਸੀ, ਉਸ ਵਿੱਚ ਕਈ ਜਾਨਾਂ, ਕਈ ਪਰਿਵਾਰ ਜਿਹੜੇ ਸਖਣੇ ਹੋ ਗਏ ਨੇ, ਉਹਦੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇੱਕ ਅਜਿਹੇ ਘਰ ਦੇ ਵਿੱਚ ਮੌਜੂਦ ਹਾਂ ਜਿਹੜਾ ਕੀ ਹੈ ਉਸ ਸਾਰੇ ਹੀ ਜਿੰਨੇ ਵੀ ਅ, ਮਜ਼ਦੂਰ ਸਹਿਬਾਨ ਜਾ ਰਹੇ ਸੀ, ਵੇਟਰ ਜਾ ਰਹੇ ਸੀ, ਗੱਡੀ ਦਾ ਜਿਹੜਾ ਡਰਾਈਵਰ ਸੀ, ਉਹ ਗੱਡੀ ਦਾ ਜਿਹੜਾ ਡਰਾਈਵਿੰਗ ਕਰ ਰਿਹਾ ਸੀ, ਅਸੀਂ ਅੱਜ ਉਹਨਾਂ ਦੇ ਘਰ ਦੇ ਵਿੱਚ ਮੌਜੂਦ ਹਾਂ। ਬੜਾ ਹੀ ਮੰਦਭਾਗੀ ਘਟਨਾ ਹੈ ਜਿਸ ਦੇ ਕਾਰਨ ਜਿਹੜਾ ਕਿ ਸਾਰਾ ਪਰਿਵਾਰ ਜਿਹੜਾ ਕੀ ਹੈ ਰੋ ਕੁਰਲਾ ਰਿਹਾ, ਕਿਉਂਕਿ ਅਜਿਹਾ ਘਟਨਾ ਜਿਹੜੀ ਵਾਪਰੀ ਹੈ, ਪ੍ਰਮਾਤਮਾ ਅਜਿਹੀ ਘਟਨਾ ਕਿਸੇ ਨਾਲ ਨਾ ਕਰੇ ਜੋ ਇਸ ਪਰਿਵਾਰ ਨਾਲ ਕੀਤੀ ਹੈ। ਛੋਟੇ ਛੋਟੇ ਬੱਚੇ ਜਿਹੜੇ ਕੀ ਹੈ, ਮੁਕੇਸ਼ ਨਾਮਕ ਜਿਹੜਾ ਵਿਅਕਤੀ ਹੈ, ਛੋਟੇ ਛੋਟੇ ਬੱਚੇ ਜਿਹੜੇ ਕਿ ਆਪਦੇ ਰੋਂਦੇ ਕੁਰਲਾਉਂਦੇ ਜਿਹੜਾ ਛੱਡ ਗਿਆ। ਸਾਡੇ ਨਾਲ ਉਹਨਾਂ ਦੇ ਬ੍ਰਦਰ ਨੇ। ਸਾਡੀ ਵੀ ਮਨ ਜਿਹੜਾ ਕੀ ਹੈ ਉਦਾਸ ਹੋ ਰਿਹਾ ਕਿ ਅਜਿਹੀ ਘਟਨਾ ਜਿਹੜੀ ਵਾਪਰੀ ਹੈ। ਬਾਈ ਜੀ, ਬੜੀ ਮੰਦਭਾਗੀ ਘਟਨਾ ਵਾਪਰੀ ਹੈ। ਕੀ ਨਾਮ ਸੀ ਤੇ ਕਿੰਨੇ ਬੱਚੇ ਸੀ ਤੁਹਾਡੇ ਬ੍ਰਦਰ ਦੇ?
ਹਮ। ਦੋ ਦੋ ਬੇਟੇ ਆ ਉਹਦੇ, ਇੱਕ ਬੇਟੀ ਆ, ਤਿੰਨ ਬੇ- ਬੱਚੇ ਹੈਗੇ ਉਹਦੇ।
ਹੂੰ ਹੂੰ
ਤੇ
ਸਵੇਰ ਕਿੰਨੇ ਕੁ ਵਜੇ ਜਦੋਂ ਇੱਥੋਂ ਜ- ਚੱਲਦੇ ਨੇ, ਕਿੰਨੇ ਕੁ ਵਜੇ ਇੱਥੋਂ ਗਏ ਸੀ ਸੁਬਾਹ?
ਸਾਢੇ ਛੇ ਸੱਤ ਵਜੇ ਗਏ ਆ, ਸੱਤ ਕੁ ਵਜੇ ਗਏ ਆ।
ਹੂੰ
ਤੇ ਇਹ ਤਾਂ ਆਪਦੀ ਸਾਈਡ ਸਹੀ ਜਾ ਰਹੇ ਸੀ ਤੇ ਉਹ ਜਿਹੜਾ ਟਰੱਕ ਵਾਲਾ ਉਹਦਾ ਟਾਇਰ ਟੂਰ ਫਟ ਗਿਆ, ਉਹਨੇ ਲਿਆ ਕੇ ਵਿੱਚ ਮਾਰੀ ਸ- ਇਹਨਾਂ ਦੀ ਗੱਡੀ।
ਹੂੰ ਹੂੰ
ਇਹ ਆਪਦੀ ਸਾਈਡ ਬਿਲਕੁਲ ਰਾਈਟ ਜਾ ਰਹੇ ਸੀ ਤੇ ਪਰਲੇ ਪਾਸੋਂ ਲਿਆ ਕੇ ਉਹਦੇ ਉਹਦਾ ਟਾਇਰ ਫਟ ਗਿਆ ਗੱਡੀ ਵਾਲੇ ਦਾ, ਉਹਨੇ ਸਾਰਿਆਂ ਨੂੰ ਵਿੱਚ ਮਾਰੀ, ਸਿੱਧੀ ਮਾਰੀ ਗੱਡੀ ਲਿਆ ਕੇ ਇਹਨੇ ਉਹਨੇ ਉਹਨੇ ਉੱਤੇ ਚੜ੍ਹਾਤੀ, ਸਾਰੇ ਬੰਦੇ ਉੱਥੇ ਹੀ ਘਾਇਲ ਹੋ ਗਏ।
ਹੂੰ ਹੂੰ ਹੂੰ
ਸਾਨੂੰ ਤਾਂ ਪਤਾ ਹੀ ਬਾਅਦ ਚੋਂ ਲੱਗਿਆ, ਸੀ ਤਾਂ ਘਰੇ ਸੀ। ਸਾਨੂੰ
ਤੁਹਾਡੇ ਪਰਿਵਾਰਕ ਮੈਂਬਰ ਜਿਹੜੇ ਉਹ ਗੱਡੀ ਦੇ ਵਿੱਚ ਕਿੰਨੇ ਕੁ ਜਾਣੇ ਸੀ ਜਿਹੜੇ ਤੁਹਾਡੇ ਆਪਦੇ ਆਪਦੇ ਸੀ?
ਆਪਦੇ ਤਾਂ ਮੇਰਾ ਬ੍ਰਦਰ ਸੀ ਤੇ ਮੁੰਡੇ ਸਾਡੇ ਆਪਦੇ ਹੀ ਸੀ, ਉਹਦਾ ਸਾਡਾ ਪਰਿਵਾਰ ਹੀ ਸੀ ਵੀਰੇ। ਸਾਡੇ ਤੀਹ ਤੀਹ ਬੰਦੇ ਸੀ ਸਾਰੇ, ਉਹ ਸਾਡੇ ਪਰਿਵਾਰ ਹੀ ਸੀ, ਸਾਡੇ ਨਾਲ ਹੀ ਭਰਾਵਾਂ ਤਰ੍ਹਾਂ ਰਹਿੰਦੇ ਸੀ।
ਹੂੰ ਹੂੰ
ਜਿਹੜੇ ਦਿਨ ਰਾਤ ਸਾਡੇ ਨਾਲ ਜਾਂਦੇ, ਉਹ ਸਾਡੇ ਭਰਾ ਹੀ ਸੀ।
ਬਿਲਕੁਲ।
ਠੀਕ ਹੈ ਨਾ? ਤੇ ਮੇਰਾ ਭਰਾ ਸੀ ਵੱਡਾ।
ਕਿੰਨੇ ਕੁ ਜਾਣਿਆਂ ਦੀ ਹੁਣ ਤੱਕ ਜਿਹੜੀ ਮੌਤ ਦੀ ਪੁਸ਼ਟੀ ਹੋਈ ਹੈ?
ਵਜੇ ਮੈਨੂੰ ਨਹੀਂ ਪਤਾ, ਕੋਈ ਦਸ ਬਾਰਾਂ ਕਹਿੰਦੇ ਪਏ, ਹਜੇ ਕੋਈ ਪਤਾ ਨਹੀਂ ਮੈਨੂੰ ਤਾਂ, ਕਿਉਂਕਿ ਮੈਂ ਇੱਥੇ ਸੀ, ਮੈਨੂੰ ਪਤਾ ਨਹੀਂ ਕਿੰਨੇ ਕੁ ਡੈਥ ਹੋ ਚੁੱਕੀ ਹੈ ਜੇ।
ਹੂੰ ਹੂੰ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਕਿ ਉੱਥੇ ਪ- ਪੰਜਾਬ ਪੁਲਿਸ ਜਾਂ ਕੋਈ ਐਂਬੂਲੈਂਸ ਮੌਕੇ ਤੇ ਪਹੁੰਚੀਆਂ ਸੀ ਜਿਹੜੀ ਕਿ ਜਾਨਾਂ ਉਹਨਾਂ ਦੀਆਂ ਬਚਾਈਆਂ ਜਾ ਸਕਣ?
ਬਾਕੀ ਐਂਬੂਲੈਂਸ ਤਾਂ ਪਹੁੰਚੀਆਂ ਸੀ, ਪਰ ਅ, ਅੱਧਿਆਂ ਕੁ ਨੂੰ ਲੈ ਕੇ ਚੱਕ ਕੇ, ਅੱਧੇ ਉੱਥੇ ਹੀ ਪਏ ਰਹੇ, ਕਿਸੇ ਨੇ ਗੱਲ ਨਹੀਂ ਸੁਣੀ ਤੇ ਅੱਧੇ ਉੱਥੇ ਹੀ ਪਏ ਰਹੇ।
ਹੂੰ
ਦੋ ਤਿੰਨ ਆਈਆਂ ਐਂਬੂਲੈਂਸਾਂ, ਕਿਉਂਕਿ ਉੱਥੇ ਰਸ਼ ਭੀੜ ਬਹੁਤ ਜ਼ਿਆਦਾ ਹੋ ਗਈ ਸੀ, ਟ੍ਰੈਫਿਕ ਬਹੁਤ ਜਾਮ ਹੋ ਗਿਆ ਸੀ। ਤੇ ਅਸੀਂ ਤਾਂ ਆਪ, ਮੇਰੇ ਬ੍ਰਦਰ ਨੂੰ ਅਸੀਂ ਆਪ ਆਪਦੀ ਗੱਡੀ 'ਚ ਪਾ ਕੇ ਚੱਕ ਕੇ ਲਿਆਏ ਆ ਤੇ ਮੌਕੇ ਤੇ ਡੈਥ ਹੋ ਗਈ ਸੀ ਉਹਦੀ ਤਾਂ।
ਹੂੰ ਇਹ ਡਰਾਈਵਿੰਗ ਕਰ ਰਹੇ ਸੀ?
ਹਾਂ, ਇਹ ਡਰਾਈਵਿੰਗ ਕਰ ਰਿਹਾ ਸੀ। ਇਹ ਰਾਈਟ ਆ ਰਹੇ ਸੀ ਬਿਲਕੁਲ ਆਪਦੀ ਸਾਈਡ ਤੇ ਉਹਨੇ ਅ, ਟਰਾਲੇ ਵਾਲੇ ਨੇ ਹੁਣ ਸ਼ਾਇਦ ਰੱਬ ਜਾਣੇ ਟਾਇਰ ਫਟਿਆ ਕਿ ਕੀ ਕਹਿੰਦੇ ਆ, ਟਾਇਰ ਫਟ ਗਿਆ, ਪਤਾ ਨੀ ਕੀ ਉਹਦਾ ਟਾਇਰ ਨਿਕਲ ਗਿਆ, ਉਹਨੇ ਵਿੱਚ ਮਾਰਿਆ ਲਿਆ ਕੇ ਸਿੱਧਾ ਆਹਮੋ ਸਾਹਮਣੇ ਮਾਰੀ ਟੱਕਰ ਤੇ ਸਾਰੇ ਬੰਦੇ ਫੱਟੜ ਹੋ ਗਏ, ਵਿੱਚੋਂ ਅੱਧੇ ਫੱਟੜ ਹੋ ਗਏ, ਵਿੱਚੋਂ ਡੈਥ ਵੀ ਹੋ ਗਈ ਅੱਧਿਆਂ ਦੀ। ਡਰਾਈਵਿੰਗ ਮੇਰਾ ਬ੍ਰਦਰ ਕਰ ਰਿਹਾ ਸੀ।
ਕਿ ਡੇ- ਅੱਗੇ ਅੱਗੇ ਵੀ ਜਾਂਦੇ ਆ ਡੇਲੀ ਕਈ ਕਈ?
ਡੇਲੀ ਡੇਲੀ ਜਾਂਦੇ ਆ, ਸਾਨੂੰ ਦੋ ਘੱਟੋ ਘੱਟ ਵੀਹ ਸਾਲ ਹੋ ਗਏ ਸਾਨੂੰ, ਅਸੀਂ ਰੈਗੂਲਰ
ਹੂੰ
ਸਾਡਾ ਬਚਪਨ ਹੀ ਵੀ ਬਚਪਨ ਹੀ ਗੁਜ਼ਰ ਗਿਆ ਸਾਡਾ
ਜਾਂਦੇ ਹਾਂ, ਬਚਪਨ ਹੀ ਬੀਤ ਗਿਆ ਸਾਡਾ।
ਹੂੰ
ਇਹਨਾਂ ਚੀਜ਼ਾਂ 'ਚ।
ਅਸੀਂ ਵੇਟਰ ਲਾਈਨ ਦੇ ਵਿੱਚ ਰੋਜੀ ਰੋਟੀ ਸਾਡੀ ਇਹ ਹੈਗੀ ਆ।
ਚਲੋ ਫਾਦਰ ਸੀ ਸਾਡੇ।
ਪਹਿਲਾਂ ਮੇਰਾ ਡੈਡੀ ਕਰਦਾ ਸੀ, ਹੁਣ ਅਸੀਂ ਕਰਨ ਲੱਗ ਗਏ ਬਾਅਦ 'ਚ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ? ਅਗਰ ਜੋ ਵੀ ਪਰਿਵਾਰ, ਗਰੀਬ ਪਰਿਵਾਰ ਜਿਹੜੇ ਅੱਜ ਹਸਪਤਾਲਾਂ 'ਚ ਦਾਖਲ ਪਏ ਨੇ, ਜਿਨ੍ਹਾਂ ਦਾ ਇੱਕੋ ਇੱਕ ਘਰ ਦਾ ਮੁੰਡਾ ਸੀ, ਉਹ ਵੀ ਤੁਰ ਗਿਆ ਹੈ, ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ? ਕੋਈ ਆਰਥਿਕ ਸਹਾਇਤਾ ਦਿੱਤੀ ਜਾਵੇ ਕਿਸੇ ਤਰ੍ਹਾਂ ਦੀ?
ਪਰ ਪ੍ਰਸ਼ਾਸਨ ਨੂੰ ਇਹੀ ਮੰਗ ਆ ਵੀ ਜਿੰਨੀ ਵੀ ਮੁੱਢਲੀ ਸਹਾਇਤਾ ਕੀਤੀ ਜਾਵੇ ਉਨੀ ਕਰੋ ਸਾਡੀ, ਤੇ ਹਰ ਹਰ ਤਰ੍ਹਾਂ ਦੀ ਸਹੂਲਤ ਦਿੱਤੀ ਜਾਵੇ ਸਾਰਿਆਂ ਨੂੰ।
ਹੂੰ
ਜਿਹੜੇ ਮੁੰਡੇ ਫੱਟੜ ਹੋਏ ਆ ਤੇ ਜਿਹੜੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਜਾਨੀ ਮਾਲੀ ਨੁਕਸਾਨ ਹੋਇਆ, ਉਹਨਾਂ ਨੂੰ ਸਾਰਿਆਂ ਨੂੰ ਮਤਲਬ ਧਿਆਨ ਕੀਤਾ ਜਾਵੇ ਉਹਨਾਂ ਦਾ, ਉਹਨਾਂ ਨੂੰ ਚੰਗੀ ਤਰ੍ਹਾਂ ਇਲਾਜ ਕੀਤਾ ਜਾਵੇ। ਜਿਹੜੇ ਬਚ ਗਏ ਪਰਮਾਤਮਾ ਦੀ ਕਿਰਪਾ ਨਾਲ, ਤੇ ਜਿਹੜੇ ਜਿਨ੍ਹਾਂ ਦੀ ਡੈਥ ਹੋ ਚੁੱਕੀ ਆ, ਉਹਨਾਂ ਦੀ ਉਹਨਾਂ ਨੂੰ ਚਾਹੀਦਾ ਵੀ ਉਹਨਾਂ ਦਾ ਸ- ਸਾਰਾ ਕੁਝ ਕਰਨ ਉਹਨਾਂ ਬਾਰੇ।
ਹੁਣ ਮੁੰਡੇ ਕਿੰਨੇ ਕੁ ਮੁੰਡੇ ਕਿੱਥੇ ਕਿੱਥੇ ਦਾਖਲ ਨੇ, ਪਤਾ ਕੁਛ ਤੁਹਾਨੂੰ?
ਉਹ ਅੱਧੇ ਕੁ ਦਾ ਜਲਾਲਾਬਾਦ ਲੈ ਕੇ ਫੱਟੜ ਸੀ ਜਿਹੜੇ ਮੁੰਡੇ, ਵਿੱਚੋਂ ਸਹੀ ਵੀ ਹੈਗੇ ਮੁੰਡੇ ਉਹਨਾਂ ਦੇ, ਤੇ ਬਾਕੀ ਫਰੀਦਕੋਟ ਲੈ ਗਏ ਅੱਧੇ ਮੁੰਡਿਆਂ ਨੂੰ, ਵਿੱਚੋਂ ਦਸ ਬਾਰਾਂ ਦੀ ਕਹਿੰਦੇ ਡੈਥ ਹੋ ਗਈ ਆ।
ਹੂੰ ਹੂੰ ਹੂੰ
ਤੇ ਵਿੱਚ ਮੇਰਾ ਬ੍ਰਦਰ ਅੱਗੇ ਗਾਂਹ ਪਤਾ ਲੱਗੂਗਾ ਹੁਣ ਸਾਨੂੰ ਜਿਵੇਂ ਜਿਵੇਂ। ਤੇ ਗੱਡੀ ਦਾ ਚੱਕਣਾ ਚੂਰ ਹੋ ਗਈ ਸਾਡੀ ਸਾਰੀ।
ਹੂੰ
ਬਲੈਰੋ ਗੱਡੀ ਤੇ ਜਾ ਰਹੇ ਸੀ ਤੇ ਜਦੋਂ ਟੱਕਰ ਮਾਰੀ ਆ ਤੇ ਆਪਦੀ ਸਾਈਡ ਬਿਲਕੁਲ ਸਹੀ ਰਾਈਟ ਆ ਰਹੇ ਸੀ, ਉਹਦਾ ਟਾਇਰ ਫਟ ਗਿਆ, ਉਹਨੇ ਵਿੱਚ ਮਾਰੀ ਲਿਆ ਕੇ ਸਿੱਧੀ, ਸਾਰਿਆਂ ਨੂੰ ਲੈ ਕੇ ਬਹਿ ਗਿਆ ਇੱਕ ਜਣਾ।
ਹੂੰ ਹੂੰ ਬਿਲਕੁਲ ਬੜੀ ਹੀ ਮੰਦਭਾਗੀ ਗੱਲ ਹੈ ਕਿ ਇੱਕ ਦੀ ਗਲਤੀ ਜਿਹੜਾ ਕੀ ਹੈ ਕਈਆਂ ਨੂੰ ਜਿਹੜੀ ਆ ਕਈਆਂ ਪਰਿਵਾਰਾਂ ਦੇ ਘਰ ਸਖਣੇ ਕਰ ਗਈ ਹੈ। ਇਧਰ ਪਰਿਵਾਰ ਦਾ ਗਮਗੀਨ ਜਿਹੜਾ ਮਾਹੌਲ ਬਣਿਆ ਹੋਇਆ ਹੈ, ਪਰਿਵਾਰ ਰੋ ਕੁਰਲਾ ਰਿਹਾ ਹੈ। ਇੱਕ ਦੀ ਗਲਤੀ ਜਿਹੜੀ ਕਿ ਸਾਰੀਆਂ ਕਈ ਜਿੰਦਾਂ ਨੂੰ ਜਿਹੜਾ ਕਿ ਲੈ ਕੇ ਬੈਠ ਗਈ ਹੈ। ਦੇਖੋ, ਮੌਕੇ ਤੇ ਜੋ ਕੁਝ ਹੋਇਆ ਉਹ ਪ੍ਰਮਾਤਮਾ ਜਾਣਦਾ, ਉਹ ਪ੍ਰਮਾਤਮਾ ਨੂੰ ਪਤਾ ਹੈ, ਪਰ ਜੋ ਜਿਨ੍ਹਾਂ ਪਰਿਵਾਰਾਂ ਦੀ ਅੱਜ ਡੈਥ ਹੋਈ ਹੈ, ਜਿਹੜੇ ਪਰਿਵਾਰ ਜਿਨ੍ਹਾਂ ਦੇ ਇੱਕੋ ਇੱਕ ਜਿਨ੍ਹਾਂ ਦਾ ਪੁੱਤਰ ਸੀ, ਜਿਹੜੇ ਪਰਿਵਾਰ ਅੱਜ ਰੋ ਕੁਰਲਾ, ਅਜਿਹੀ ਘਟਨਾ ਜਿਹੜੀ ਵਾਪਰਨੀ ਬੜੀ ਮੰਦਭਾਗੀ ਘਟਨਾ ਹੈ। ਪਰਿਵਾਰ ਦੇ ਵਿੱਚ ਅਜਿਹੀ ਘਟਨਾ ਜਿਹੜੀ ਵਾਪਰੀ ਹੈ, ਬੜੀ ਮੰਦਭਾਗੀ ਘਟਨਾ ਵਾਪਰੀ ਹੈ। ਪਰਿਵਾਰ ਰੋ ਕੁਰਲਾ ਰਿਹਾ ਹੈ ਕਿਉਂਕਿ ਪਰਿਵਾਰ ਦੇ ਵਿੱਚ ਜਿਹੜਾ ਮੁਕੇਸ਼ ਨਾਮਕ ਵਿਅਕਤੀ ਸੀ, ਜਿਹੜਾ ਕਿ ਉਹ ਅੱਜ ਤੁਰ ਵਸਿਆ, ਚੱਲ ਵਸਿਆ। ਪਰਿਵਾਰ ਛੋਟੇ ਛੋਟੇ ਬੱਚੇ ਜਿਹੜੇ ਕਿ ਉਹ ਵਿਚਕਾਰ ਛੱਡ ਗਿਆ। ਕਿੰਨੇ ਬੱਚੇ ਸੀ ਇਸ ਮੁਕੇਸ਼ ਜਿਨ੍ਹਾਂ ਦੀ ਡੈਥ ਹੋਈ ਹੈ, ਉਹਨਾਂ ਦੇ ਬੱਚੇ ਕਿੰਨੇ ਸੀ? ਹਾਲੇ ਬੜਾ ਅ, ਦੁੱਖ ਹੋਇਆ ਸਾਨੂੰ ਵੀ। ਕਿੰਨੇ ਬੱਚੇ ਸੀ ਉਸ ਅ, ਮੁਕੇਸ਼ ਨਾਮਕ ਵਿਅਕਤੀ ਦੇ ਜੀ?
ਤਿੰਨ ਬੱਚੇ ਸੀ ਉਹਦੇ ਆਏ ਦੋ ਲੜਕੇ, ਛੋਟੇ ਛੋਟੇ ਬੱਚੇ ਆ।
ਹੂੰ ਛੋਟੇ ਛੋਟੇ ਨੇ ਬੱਚੇ? ਆ ਗਮਗੀਨ ਮਾਹੌਲ ਹੈ, ਪਰਿਵਾਰ ਇੰਨਾ ਕੁ ਰੋ ਕੁਰਲਾ ਰਿਹਾ ਹੈ, ਪਰਿਵਾਰ ਦਾ ਦੁੱਖ ਜਿਹੜਾ ਕਿ ਇਹ ਨਹੀਂ ਦੇਖਿਆ ਜਾ ਰਿਹਾ, ਕਿਉਂਕਿ ਪਰਿਵਾਰ ਦੇ ਵਿੱਚ ਜਿਹੜਾ ਇੱਕੋ ਅ, ਜੀ ਜਿਹੜਾ ਹੁੰਦਾ ਹੈ, ਜਿਹੜਾ ਕਮਾਉਣ ਵਾਲਾ ਹੁੰਦਾ, ਅਗਰ ਉਹੀ ਤੁਰ ਜੇ ਤਾਂ ਬੜਾ ਅ, ਦੁੱਖ ਹੁੰਦਾ ਹੈ। ਕਿਉਂਕਿ ਸਰਕਾਰ ਦੇ ਆਉਣ ਵਾਲੇ ਟਾਈਮ ਦੇ ਵਿੱਚ ਦੇਖਦੇ ਹਾਂ ਕਿ ਸਰਕਾਰ ਵੱਲੋਂ ਕੀ ਐਲਾਨ ਕੀਤਾ ਜਾਂਦਾ। ਕੈਮਰਾਮੈਨ ਰੋਹਿਤ ਦੇ ਨਾਲ Gurpreet Sharma, live Punjab T V.
ਵੱਲੋਂ ਆਰਥਿਕ ਮਦਦ ਕੀਤੀ ਜਾ ਰਹੀ ਹੈ ਪਰਿਵਾਰਾਂ ਦੀ।
ਬਿਲਕੁਲ ਜੀ, ਪਹਿਲਾਂ ਤਾਂ ਬੜੀ ਮੰਦਭਾਗੀ ਘਟਨਾ ਕਿ ਲੇਬਰ ਦੇ ਜਿਹੜੇ ਵਿਆਹ ਸ਼ਾਦੀਆਂ 'ਚ ਵਿੱਚ ਕੰਮ ਕਰਦੇ ਸੀ, ਉਹ ਇੱਕ ਪਿਕਅਪ ਵਿੱਚ ਜਾ ਰਹੇ ਸੀ ਤੇ ਘਟਨਾ ਵਾਪਰੀ ਹੈ ਜਿਹਦੇ 'ਚ ਨੌਜਵਾਨਾਂ ਦੀ ਮੌਤ ਵੀ ਹੋਈ ਹੈ, ਜੇ ਕੋਈ ਸੀਰੀਅਸ ਵੀ ਹੈਗੇ, ਜੇ ਕਲੀਅਰ ਪਤਾ ਲੱਗ ਜਾਏਗਾ। ਤਾਂ ਮੈਂ ਸਵੇਰੇ ਐਕਸੀਡੈਂਟ ਜਦੋਂ ਵਾਪਰਿਆ ਮੈਂ ਆ ਰਿਹਾ ਸੀਗਾ ਤਾਂ ਉਦੋਂ ਮੁੱਖ ਮੰਤਰੀ ਸਾਹਿਬ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ ਉਹਨਾਂ ਨੂੰ ਦੋ ਦੋ ਲੱਖ ਰੁਪਈਆ ਤੇ ਜ਼ਖਮੀਆਂ ਲਈ ਫਿਲਹਾਲ ਪੰਜਾਹ ਪੰਜਾਹ ਹਜ਼ਾਰ ਰੁਪਏ, ਉਹ ਪੈਸੇ ਉਹਨਾਂ ਨੂੰ ਪਹੁੰਚ ਜਾਣਗੇ। ਇਹ ਇੱਕ ਮਦਦ ਹੈ। ਵੈਸੇ ਜਿਹੜੇ ਦੁਨੀਆ ਤੋਂ ਚਲੇ ਗਏ ਵਾਪਸ ਤਾਂ ਆਉਣੇ ਨਹੀਂ, ਪਰ ਇੱਕ ਮਦਦ ਜਿਹੜੀ ਹੈ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ। ਔਰ ਮੰਦਭਾਗੀ ਘਟਨਾ ਨਹੀਂ ਹੋਣੀ ਚਾਹੀਦੀ ਸੀ। ਕਦੇ ਨਾ ਕਦੇ ਜਦੋਂ ਘਟਨਾਵਾਂ ਵਾਪਰਦੀਆਂ, ਆਪਾਂ ਸਾਰਿਆਂ ਨੂੰ ਪਤਾ ਹੈ ਕਿ ਕੋਈ ਨਾ ਕੋਈ ਅਣਗਹਿਲੀ ਹੁੰਦੀ ਹੈ, ਤਾਂ ਜਾਣਬੁੱਝ ਕੇ ਤਾਂ ਕੋਈ ਕਰਦਾ ਨਹੀਂ, ਕੁਦਰਤੀ ਹੋ ਜਾਂਦੀ ਹੈ। ਜਿਸ ਤਰ੍ਹਾਂ ਕੁਦਰਤ ਦਾ ਭਾਣਾ ਸੀ ਉਹ ਵਰਤ ਗਿਆ ਜੀ।
ਸਰ, ਪਰਿਵਾਰਾਂ ਨੂੰ ਵੀ ਮਿਲਣ ਵੀ ਤੁਸੀਂ ਜਾਓਗੇ? ਕਿਉਂਕਿ ਇਹ ਤਿੰਨ ਭੈਣਾਂ ਦਾ ਇੱਕ ਇੱਕ ਭਰਾ ਸੀਗਾ ਜਿਹੜਾ ਕਮਾ ਕੇ ਆਉਂਦਾ ਸੀਗਾ ਔਰ ਉਸ ਦੀ ਮੌਤ ਵੀ ਹੋ ਗਈ ਹੈ।
ਹਾਂ, ਮੈਂ ਜਾ ਰਿਹਾ। ਜਿਸ ਤਰ੍ਹਾਂ ਜਲਾਲਾਬਾਦ ਲਾਸ਼ਾਂ ਹੈਗੀਆਂ, ਐਸ ਐਸ ਪੀ ਸਾਹਿਬ ਉਹ ਪੋਸਟਮਾਰਟਮ ਕਰਾਉਣ ਲਈ ਫਿਰੋਜ਼ਪੁਰ ਲੈ ਕੇ ਜਾ ਰਹੇ ਨੇ ਤੇ ਜਿਹੜੇ ਕੁਛ ਜਲਾਲਾਬਾਦ ਦਾਖਲ ਹੈ, ਗੁਰੂ ਸਾਹਿਬ, ਫਰੀਦਕੋਟ, ਜਿੱਥੇ ਜਿੱਥੇ ਵੀ ਹੈਗੇ, ਮੈਂ ਸਾਰਿਆਂ ਕੋਲ ਜਾਵਾਂਗਾ।
ਸਰਕਾਰ ਵੱਲੋਂ ਪੂਰੀ ਮਦਦ ਕੀਤੀ ਹੈ?
ਬਿਲਕੁਲ ਜੀ, ਬ- ਜਿੰਨੀ ਵੀ ਕਰ ਸਕਦੇ ਹਾਂ ਅਸੀਂ। ਇੱਕ ਤਾਂ ਸਰਕਾਰ ਵੱਲੋਂ ਮਦਦ ਹੁੰਦੀ ਹੈ, ਇੱਕ ਆਪਣੇ ਤੌਰ ਤੇ ਨਿੱਜੀ ਅਸੀਂ ਜਿੰਨਾ ਵੀ ਕਰ ਸਕਦੇ ਉਹਨਾਂ ਕਰਾਂਗੇ।